ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਦੀ ਵੱਡੀ ਖਬਰ ਦੁਬਈ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੁਬਈ ਨੂੰ ਇੱਕ ਵਾਰ ਫਿਰ ਤੋਂ ਵੱਡੀ ਵਾਰਨਿੰਗ ਦਿੱਤੀ ਗਈ ਹੈ। ਦੁਬਈ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਦੁਬਈ ਤੇ ਇੱਕ ਵਾਰ ਫਿਰ ਤੋਂ ਕਿਆਮਤ ਦੇ ਬੱਦਲ ਮੰਡਰਾ ਰਹੇ ਨੇ। ਤਾਂ ਪੰਦਰਾਂ ਦਿਨਾਂ ਤੋਂ ਲਗਾਤਾਰ ਅਜਿਹੇ ਹਾਲਾਤ ਬਣੇ ਹੋਏ ਨੇ ਦੁਬਈ ਤੇ ਕਿ ਹੁਣ ਵੱਡੀ ਵਾਰਨਿੰਗ ਦੇ ਦਿੱਤੀ ਗਈ ਹੈ। ਫੇਮਸ ਟੂਰਿਸਟ ਪਲੇਸ ਹੈ ਦੁਬਈ, ਜਾਂ ਤਾਂ ਲੋਕ ਵਿਆਹ ਸ਼ਾਦੀ ਤੋਂ ਬਾਅਦ ਜੋੜੇ ਜਾਂ ਜ਼ਿਆਦਾਤਰ ਜੇਕਰ ਗੱਲ ਕੀਤੀ ਜਾਏ ਦੁਬਈ ਦੇ ਵਿੱਚ ਘੁੰਮਣ ਜਾਂਦੇ ਨੇ। ਪਰ ਜੇਕਰ ਹੁਣ ਤੁਸੀਂ ਕੋਈ ਵੀ ਅਜਿਹਾ ਪਲਾਨ ਬਣਾ ਰਹੇ ਹੋ ਤਾਂ ਇੱਕ ਵਾਰ ਧਿਆਨ ਨਾਲ ਆ ਜ਼ਰੂਰ ਦੇਖ ਲਓ, ਵੀਡੀਓ ਜ਼ਰੂਰ ਸੁਣ ਲਓ ਕਿ ਹੁਣ ਦੁਬਈ ਦੇ ਵਿੱਚ ਕਿਸ ਚੀਜ਼ ਦੇ ਖਤਰੇ ਦੇ ਬੱਦਲ ਮੰਡਰਾ ਰਹੇ ਨੇ, ਕਿਉਂ ਇੱਕ ਵਾਰ ਫਿਰ ਤੋਂ ਵੱਡੀ ਵਾਰਨਿੰਗ ਦੇ ਦਿੱਤੀ ਗਈ ਹੈ। ਇੱਥੋਂ ਤੱਕ ਕਿ ਦੁਬਈ ਦੇ ਵਿੱਚ ਸਕੂਲ ਕਾਲਜ ਤੱਕ ਬੰਦ ਕਰ ਦਿੱਤੇ ਗਏ ਨੇ, ਏਅਰਪੋਰਟ ਤੱਕ ਬੰਦ ਕਰ ਦਿੱਤਾ ਗਿਆ, ਚਾਰ ਫਲਾਈਟਸ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਸੋ ਦੁਬਈ ਜੋ ਲੋਕ ਜਾਣ ਦਾ ਪਲਾਨ ਬਣਾ ਰਹੇ ਨੇ ਉਹਨਾਂ ਦੇ ਲਈ ਇਹ ਖਬਰ ਦੇਖਣੀ ਬੇਹੱਦ ਜ਼ਰੂਰੀ ਹੈ ਕਿ ਇਸ ਵੇਲੇ ਦੁਬਈ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ। ਤਾਂ ਦੁਬਈ ਦੇ ਵਿੱਚ ਪੰਦਰਾਂ ਦਿਨਾਂ ਤੋਂ ਬਾਅਦ ਫਿਰ ਤੋਂ ਤੇਜ਼ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਕਈ ਕਾਰਨ ਬਾਰਿਸ਼ ਦੇ ਕਾਰਨ ਕਈ ਸ਼ਹਿਰਾਂ ਦੇ ਵਿੱਚ ਪਾਣੀ ਭਰਨ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਯੂ ਏ ਈ ਦੇ ਮੌਸਮ ਵਿਭਾਗ ਦੇ ਮੁਤਾਬਕ ਦੋ ਅਤੇ ਤਿੰਨ ਮਈ ਨੂੰ ਪੂਰੇ ਦੇਸ਼ ਦੇ ਵਿੱਚ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ। ਦੁਬਈ ਦੇ ਇੰਟਰਨੈਸ਼ਨਲ ਏਅਰਪੋਰਟ ਡੀ ਐਕਸ ਬੀ ਦੇ ਤੋਂ ਚਾਰ ਫਲਾਈਟਸ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਦੁਬਈ ਦੀ ਮੀਡੀਆ ਖਲੀਜ ਟਾਈਮਸ ਦੇ ਮੁਤਾਬਕ ਸ਼ਹਿਰ ਦੇ ਵਿੱਚ ਬਾਰਿਸ਼ ਦੇ ਕਰਕੇ ਸਕੂਲ ਅਤੇ ਬੱਸ ਸੇਵਾਵਾਂ ਨੂੰ ਅਗਲੇ ਆਦੇਸ਼ ਤੱਕ ਦੇ ਲਈ ਬੰਦ ਕਰ ਦਿੱਤਾ ਗਿਆ। ਸ਼ਾਰਜਾ ਸਿਟੀ ਦੇ ਵਿੱਚ ਪਾਣੀ ਭਰਨ ਲੱਗ ਗਿਆ। ਅਬੂ ਧਾਬੀ ਦੇ ਸ਼ੇਖ ਰਸ਼ੀਦ ਬਿਨ ਸੈਯਦ ਸਟਰੀਟ ਏਅਰਪੋਰਟ ਤੇ ਵੀ ਤੇਜ਼ ਬਾਰਿਸ਼ ਤੋਂ ਬਾਅਦ ਪਾਣੀ ਭਰ ਚੁੱਕਾ ਹੈ। ਦੁਬਈ ਪੁਲਿਸ ਨੇ ਹਾਲਾਤਾਂ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਮੀਰਾਤ ਦੇ ਕਈ ਇਲਾਕਿਆਂ ਦੇ ਵਿੱਚ ਸੜਕਾਂ ਨੂੰ ਬੰਦ ਕਰ ਦਿੱਤਾ ਹੈ। ਇੰਨਾ ਹੀ ਨਹੀਂ, ਕਈ ਸ਼ਹਿਰਾਂ ਦੇ ਵਿੱਚ ਬਾੜ੍ਹ ਵਰਗੇ ਯਾਨੀ ਹੜ੍ਹ ਵਰਗੇ ਹਾਲਾਤ ਪੈਦਾ ਹੋ ਗਏ ਨੇ। ਅਥਾਰਟੀ ਨੇ ਲੋਕਾਂ ਨੂੰ ਬਾਹਰ ਨਾ ਨਿਕਲਣ ਦੇ ਲਈ ਵੀ ਗਾਈਡਲਾਈਨਸ ਜਾਰੀ ਕੀਤੀਆਂ ਨੇ। ਯੂ ਏ ਈ ਦੇ ਅੱਠ ਸ਼ਹਿਰਾਂ ਦੇ ਵਿੱਚ ਮੀਂਹ ਦਾ ਔਰੇਂਜ ਅਲਰਟ ਹੈ ਅਤੇ ਕਈ ਥਾਵਾਂ ਸੜਕਾਂ ਤੇ ਕਈ ਥਾਵਾਂ ਤੇ ਕਈ ਸੜਕਾਂ ਤੇ ਪੇੜ ਤੱਕ ਵੀ ਡਿੱਗ ਚੁੱਕੇ ਨੇ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਦਰਾਂ ਅਤੇ ਸੋਲਾਂ ਅਪ੍ਰੈਲ ਨੂੰ ਯੂ ਏ ਈ, ਸਾਊਦੀ ਅਰਬ, ਬਹਿਰੀਨ ਅਤੇ ਓਮਾਨ ਦੇ ਵਿੱਚ ਭਾਰੀ ਬਾਰਿਸ਼ ਦੀ ਸ਼ੁਰੂਆਤ ਹੋਈ ਸੀ। ਇਹ ਦੇਖਦੇ ਹੀ ਦੇਖਦੇ ਤੂਫਾਨ ਦੇ ਵਿੱਚ ਬਦਲ ਗਈ ਸੀ। ਤਦ ਰੇਗਿਸਤਾਨ ਦੇ ਵਿਚਾਲੇ ਬਸੇ ਸ਼ਹਿਰ ਦੁਬਈ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਬੀਤੇ ਚੌਵੀ ਘੰਟਿਆਂ ਦੇ ਵਿੱਚ ਛੇ ਪੁਆਇੰਟ ਛੱਬੀ ਇੰਚ ਤੋਂ ਜ਼ਿਆਦਾ ਪਾਣੀ ਭਰ ਗਿਆ ਸੀ। ਤਾਂ ਮੌਸਮ ਸੰਬੰਧੀ ਜਾਣਕਾਰੀ ਦੇਣ ਵਾਲੀ WEBSITE ਦਾ ਵੈਦਰਮੈਨ ਡਾਟ ਕਾਮ ਦੇ ਮੁਤਾਬਕ ਇੱਥੇ ਇੰਨੀ ਬਾਰਿਸ਼ ਦੋ ਸਾਲਾਂ ਦੇ ਵਿੱਚ ਹੁੰਦੀ ਹੈ ਜਿੰਨੀ ਦੋ ਦਿਨਾਂ ਦੇ ਵਿੱਚ ਹੋਈ। ਖਾੜੀ ਦੇਸ਼ਾਂ ਦੇ ਵਿੱਚ ਆਈ ਇਸ ਆਏ ਇਸ ਹੜ੍ਹ ਦੀ ਵਜ੍ਹਾ ਦੇ ਨਾਲ ਕੁਝ ਐਕਸਪਰਟਸ ਨੇ ਕਲਾਊਡ ਸੀਡਿੰਗ ਯਾਨੀ ਆਰਟੀਫੀਸ਼ੀਅਲ ਮੀਂਹ ਨੂੰ ਜੋ ਹੈ ਜ਼ਿੰਮੇਦਾਰ ਦੱਸਿਆ। ਤਾਂ ਐਸੋਸੀਏਟ ਪ੍ਰੈਸ ਨੇ ਆਪਣੀ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਸੀ ਕਿ ਦੁਬਈ ਪ੍ਰਸ਼ਾਸਨ ਨੇ ਪੰਦਰਾਂ ਅਪ੍ਰੈਲ ਨੂੰ ਕਲਾਊਡ ਸੀਡਿੰਗ ਦੇ ਜ਼ਰੀਏ ਮੀਂਹ ਕਰਾਉਣ ਦੇ ਲਈ ਇੱਕ ਵਿਮਾਨ ਉਡਾਇਆ ਸੀ। ਇਸ ਦੇ ਕੁਝ ਦੇਰ ਬਾਅਦ ਹੀ ਖਾੜੀ ਦੇਸ਼ਾਂ ਨੂੰ ਭਾਰੀ ਬਾਰਿਸ਼ ਅਤੇ ਹੜ੍ਹ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਦੱਸ ਦਈਏ ਕਿ ਹੁਣ ਇੱਕ ਵਾਰ ਫਿਰ ਤੋਂ ਇਸ ਨੂੰ ਲੈ ਕੇ ਜੋ ਹੈ ਅਲਰਟ ਜਾਰੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਦੋ ਦਿਨ ਦੁਬਈ ਦੇ ਲਈ ਬੇਹੱਦ ਮੁਸ਼ਕਲ ਹੋ ਸਕਦੇ ਨੇ। ਚਾਰ ਫਲਾਈਟਸ ਤੱਕ ਰੱਦ ਹੋਈਆਂ ਨੇ, ਸਾਰੇ ਸਕੂਲ ਕਾਲਜ ਵੀ ਬੰਦ ਕਰ ਦਿੱਤੇ ਗਏ ਨੇ। ਤਾਂ ਜੇਕਰ ਤੁਸੀਂ ਦੁਬਈ ਘੁੰਮਣ ਜਾਣ ਦਾ ਪਲਾਨ ਬਣਾ ਰਹੇ ਹੋ ਜਾਂ ਦੁਬਈ ਦੇ ਵਿੱਚ ਤੁਹਾਡੇ ਕੋਈ ਸਾਕ ਸੰਬੰਧੀ ਰਹਿੰਦੇ ਨੇ, ਤੁਹਾਡੇ ਆਪਣੇ ਰਹਿੰਦੇ ਨੇ, ਤਾਂ ਉਹਨਾਂ ਨੂੰ ਜ਼ਰੂਰ ਇਸ ਦੇ ਬਾਰੇ ਅਲਰਟ ਕਰ ਦਿਓ, ਕਿਉਂਕਿ ਹੁਣ ਦੁਬਈ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ WARNING ਦਿੱਤੀ ਗਈ ਹੈ।